ਤੋ ਉਸੇ ਹੀ ਜਿਹੜੇ ਮਹਿੰਮ ਦੇ ਅਧੀਨ ਸਾਡੇ ਚੌਂਕੀ ਇੰਚਾਰਜ ਵਾਸਟੈਂਡ ਐਸਆਈ ਚਰਨਜੀਤ ਸਿੰਘ ਨੂੰ ਇੱਕ ਸਫਲਤਾ ਹਾਸਲ ਹੋਈ ਹੈ ਜਿਹਦੇ ਵਿੱਚ ਇਹਨਾਂ ਨੇ ਦੋ ਵੱਖ-ਵੱਖ ਮੁਕਦਮੇ ਦਰਜ ਕਰਕੇ ਉਹਨਾਂ ਦੇ ਵਿੱਚ ਕੁੱਲ ਚਾਰ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਨੇ ਪੁਲਿਸ ਵਿਖੇ ਤੋਂ ਪਤਾ ਲੱਗਿਆ ਕਿ ਇਹਨਾਂ ਦੀ ਗੈਂਗ ਦੇ ਹੋਰ ਵੀ ਮੈਂਬਰ ਨੇ ਤੇ ਇਹਨਾਂ ਨੇ ਕਾਫੀ ਲੰਬੇ ਸਮੇਂ ਤੋਂ ਇਹ ਬਰਨਾਲਾ ਸ਼ਹਿਰ ਦੇ ਵਿੱਚ ਵਹੀਕਲਾਂ ਦੀ ਚੋਰੀ ਨੂੰ ਅੰਜਾਮ ਦੇ ਰਹੇ ਜੀ ਬਰਨਾਲਾ ਸ਼ਹਿਰ ਦੇ ਵਿੱਚ ਲੁੱਟਖੋ ਤੇ ਵਾਰਦਾਤਾਂ ਜਿਹੜੀਆਂ ਚੋਰੀ ਦੀਆਂ ਵਾਰਦਾਤਾਂ ਨੂੰ ਠੱਲ ਪਾਉਣ ਵਾਸਤੇ ਮਨਜੂਗ ਐਸਐਸਪੀ ਬਰਨਾਲਾ ਸ਼੍ਰੀ ਸੰਦੀਪ ਕੁਮਾਰ ਮਲਿਕ ਜੀ ਵੱਲੋਂ ਦਿਸ਼ਾ ਨਿਰਦੇਸ਼ ਹੋਏ ਸੀ ਕਿ ਇਹਦੇ ਸਬੰਧ ਵਿੱਚ ਇੱਕ ਸਪੈਸ਼ਲ ਮਹਿੰਮ ਚਲਾਈ ਜਾਵੇ ਸੋ ਉਸੇ ਹੀ ਜਿਹੜੀ ਮਹਿੰਮ ਦੇ ਅਧੀਨ ਸਾਡੇ ਚੌਂਕੀ ਇੰਚਾਰਜ ਬਸਟੈਂਡ ਐਸਆਈ ਚਰਨਜੀਤ ਸਿੰਘ ਨੂੰ ਇੱਕ ਸਫਲਤਾ ਹਾਸਲ ਹੋਈ ਹੈ ਜਿਹਦੇ ਵਿੱਚ ਇਹਨਾਂ ਨੇ ਦੋ ਵੱਖ-ਵੱਖ ਮਕਦਮੇ ਦਾਰਜ ਕਰਕੇ ਉਹਨਾਂ ਦੇ ਵਿੱਚ ਕੁੱਲ 4 ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਨੇ ਤੇ ਚੋਰੀ ਦੇ 5 ਮੋਟਰਸਾਈਕਲ ਤੇ ਇੱਕ ਸਨੇਚ ਕੀਤਾ ਹੋਇਆ ਮੋਬਾਈਲ ਫੋਨ ਇਹਨਾਂ ਕੋਲੋਂ ਬਰਾਮਦ ਕੀਤਾ ਜਿਹਦੇ ਵਿੱਚ ਜੇ ਮੈਂ ਡਿਟੇਲਸ ਦੱਸਾਂ ਤਾਂ ਸਭ ਤੋਂ ਪਹਿਲਾਂ ਤਾਂ ਮੁਕੱਦਮਾ ਨੰਬਰ 263 ਮਿਤੀ 4 ਜੂਨ 2024 ਜਿਹੜਾ ਮੁਖਵਰੀ ਦੇ ਆਧਾਰ ਤੇ ਅਧੀਨ ਧਾਰਾ 401 ਹੋਰ ਆਈਪੀਸੀ ਤੇ 379 ਬੀ ਆਈਪੀਸੀ ਦਰਦ ਕੀਤਾ ਜਿਹਦੇ ਵਿੱਚ ਮਨਪ੍ਰੀਤ ਸਿੰਘ ਤੇ ਲਾਪ੍ਰੀਤ ਸਿੰਘ ਦੋ ਦੋਸ਼ੀ ਦੋਨੇ ਵਾਸੀ ਠਿਕਰੀਵਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਹਨਾਂ ਕੋਲੋਂ ਇੱਕ ਆਈਫੋਨ ਐਪਲ ਦਾ ਜਿਹੜਾ ਆਈਫੋਨ ਮੋਬਾਈਲ ਉਹ ਇਹਨਾਂ ਨੇ ਸਨੈਦ ਕੀਤਾ ਸੀ ਪ੍ਰੇਮ ਪ੍ਰਦਾਨ ਮਾਰਕੀਟ ਦੇ ਨੇੜੇ ਉਹ ਬਰਾਮਦ ਕੀਤਾ ਤੇ ਇੱਕ ਇਹਨਾਂ ਤੋਂ ਪਲਟੀਨਾ ਮੋਟਰਸਾਈਕਲ ਬਰਾਮਦ ਹੋਇਆ ਜਿਹਦੇ ਸਬੰਧੀ ਇਹਨਾਂ ਕੋਲੇ ਕੋਈ ਕਾਗਜ਼ ਵਿਗੈਰਾ ਨਹੀਂ ਹੈਗੇ ਉਹਦੀ ਵੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ ਇਸੇ ਤਰ੍ਹਾਂ ਸੇਮ ਡੇ ਮੁਕਦਮਾ ਨੰਬਰ 264 ਮੇਤੀ 4 ਜੂਨ 2024 ਦਰਜ ਕਰਕੇ ਮੁਕਤਬਰੀ ਦੇ ਆਧਾਰ ਤੇ ਇਹਦੇ ਵਿੱਚ ਦੋ ਦੋਸ਼ੀ ਤਲਵਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ ਦੋਨੋਂ ਵਾਸੀ ਕਰਮਗੜ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਨੇ ਜਿਨ੍ਹਾਂ ਦੇ ਪਾਸੋਂ ਸਾਨੂੰ ਹੁਣ ਤੱਕ ਜਿਹੜੇ ਚੋਰੀ ਕੀਤੇ ਹੋਏ ਮੋਟਰਸਾਈਕਲ ਪੰਜ ਬਰਾਮਦ ਹੋ ਗਏ ਨੇ ਜੋ ਇਹਨਾਂ ਨੇ ਪੂਰੇ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਸਿਵਲ ਹਸਪਤਾਲ 16 ਏਕੜ 22 ਏਕੜ ਕਚਹਿਰੀਆਂ ਦੇ ਬਾਹਰ ਜਿਹੜੇ ਚੋਰੀ ਕੀਤੇ ਸੀ ਤੇ ਇਹਨਾਂ ਤੋਂ ਫਰਦਰ ਪੁੱਛਗਿੱਛ ਜਾਰੀ ਹੈ ਸਾਨੂੰ ਜੋ ਹੁਣ ਤੱਕ ਪੁੱਛ ਕੇ ਸਾਨੂੰ ਪਤਾ ਲੱਗਿਆ ਪੈ ਇਨਾਂ ਦੀ ਗੈਂਗ ਦੇ ਹੋਰ ਵੀ ਮੈਂਬਰ ਨੇ ਤੇ ਇਹਨਾਂ ਨੇ ਕਾਫੀ ਲੰਬੇ ਸਮੇਂ ਤੋਂ ਇਹ ਬਰਨਾਲਾ ਸ਼ਹਿਰ ਦੇ ਵਿੱਚ ਵਹੀਕਲਾਂ ਦੀ ਚੋਰੀ ਨੂੰ ਅੰਜਾਮ ਦੇ ਰਹੇ ਨੇ ਸਾਨੂੰ ਹੋਰ ਵੀ ਵੱਡੀ ਰਿਕਵਰੀ ਹੋਣ ਦੀ ਇਹਦੇ ਵਿੱਚ ਆਸ ਹੈ ਤੇ ਸਾਡੀ ਟੀਮ ਇਹਦੇ ਤੇ ਲੱਗੀ ਹੋਈ ਹੈ ਜਿਹੜੀ ਹੁਣ ਤੱਕ ਦੀ ਸਾਡੀ ਤਫ਼ਤੀਸ਼ ਇਹਦੇ ਵਿੱਚ ਹਲੇ ਤੱਕ ਇਹਨਾਂ ਦੇ ਖਿਲਾਫ ਕੋਈ ਪਰਚਾ ਸਾਹਮਣੇ ਨਹੀਂ ਆਇਆ ਜਿਹੜੇ ਕਰਮਗੱਢ ਦੇ ਦੋਸ਼ੀ ਨੇ ਉਹਨਾਂ ਬਾਰੇ ਅਸੀਂ ਥਾਣਾ ਰੁੱਲੀਆ ਤੋਂ ਪਤਾ ਕਰ ਰਹੇ ਹਾਂ ਉਹਨਾਂ ਦਾ ਰਿਕਾਰਡ ਚੈੱਕ ਕੀਤਾ ਜਾਏਗਾ ਇਹਨਾਂ ਨੂੰ ਵੱਖ-ਵੱਖ ਥਾਵਾਂ ਤੋਂ ਅਸੀਂ ਜਿਹੜਾ ਗ੍ਰਿਫਤਾਰ ਕੀਤਾ ਮੁਖਬਰੀ ਦੇ ਆਧਾਰ 'ਤੇ ਤੇ ਜਿਹੜੇ ਮੋਟਰਸਾਈਕਲ ਨੇ ਉਹ ਇਹਨਾਂ ਨੇ ਵੱਖ-ਵੱਖ ਥਾਂ ਦੇ ਉੱਤੇ ਲੁਕੋ ਕੇ ਰੱਖੇ ਹੋਏ ਸੀ ਕੁਝ ਕਿਸਾਨ ਨੂੰ ਬੰਦਿਆਂ ਦਾ ਪਤਾ ਲੱਗਿਆ ਜਿਨ੍ਹਾਂ ਕੋਲੇ ਪਹਿਲੇ ਪਿਛਲੇ ਲੰਬੇ ਸਮੇਂ ਤੋਂ ਆਪਣਾ ਚੋਰੀ ਦਾ ਸਮਾਨ ਜਿਹੜਾ ਵੇਚਲੇ ਸੀਗੇ ਉਹਨਾਂ ਨੂੰ ਵੀ ਕਾਬੂ ਕਰਕੇ ਸਭ ਤੋਂ ਸਖਤ ਕਾਰਵਾਈ ਕੀਤੀ ਇਹਨਾਂ ਨੂੰ ਹੁਣ ਅਸੀਂ ਮਾਣਜੋਕ ਅਦਾਲਤ ਵਿੱਚ ਪੇਸ਼ ਕਰਾਂਗੇ ਤੇ ਇਹਨਾਂ ਦਾ ਰਿਮਾਂਡ ਆਪੀ ਦਿੱਤਾ ਜਾਏਗਾ ਜੀ ਤੋ ਉਸੇ ਹੀ ਜਿਹੜੇ ਮਹਿੰਮ ਦੇ ਅਧੀਨ ਸਾਡੇ ਚੌਂਕੀ ਇਨਚਾਰਜ ਵਾਸਟੈਂਡ ਐਸਐਫਆਈ ਚਰਨਜੀਤ ਸਿੰਘ ਨੂੰ ਇੱਕ ਸਫਲਤਾ ਹਾਸਲ ਹੋਈ ਹੈ ਜਿਹਦੇ ਵਿੱਚ ਇਹਨਾਂ ਨੇ ਦੋ ਵੱਖ-ਵੱਖ ਮਕਦਮੇ ਦਰਜ ਕਰਕੇ ਉਹਨਾਂ ਦੇ ਵਿੱਚ ਕੁੱਲ ਚਾਰ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਨੇ ਪੁਲਿਸ ਵਿਖੇ ਤੋਂ ਪਤਾ ਲੱਗਿਆ ਕਿ ਇਹਨਾਂ ਦੀ ਗੈਂਗ ਦੇ ਹੋਰ ਵੀ ਮੈਂਬਰ ਨੇ ਤੇ ਇਹਨਾਂ ਨੇ ਕਾਫੀ ਲੰਬੇ ਸਮੇਂ ਤੋਂ ਇਹ ਬਰਨਾਲਾ ਸ਼ਹਿਰ ਦੇ ਵਿੱਚ ਵਹੀਕਲਾਂ ਦੀ ਚੋਰੀ ਨੂੰ ਅੰਜਾਮ ਦੇ ਰਹੇ ਜੀ ਬਰਨਾਲਾ ਸ਼ਹਿਰ ਦੇ ਵਿੱਚ ਲੁੱਟਖੋ ਤੇ ਵਾਰਦਾਤਾਂ ਜਿਹੜੀਆਂ ਚੋਰੀ ਦੀਆਂ ਵਾਰਦਾਤਾਂ ਨੂੰ ਠੱਲ ਪਾਉਣ ਵਾਸਤੇ ਮਨਜੂਗ ਐਸਐਸਪੀ ਬਰਨਾਲਾ ਸ਼੍ਰੀ ਸੰਦੀਪ ਕੁਮਾਰ ਮਲਿਕ ਜੀ ਵੱਲੋਂ ਦੇਸ਼ਾ ਨਿਰਦੇਸ਼ ਹੋਏ ਸੀ ਕਿ ਇਹਦੇ ਸਬੰਧ ਵਿੱਚ ਇੱਕ ਸਪੈਸ਼ਲ ਮਹਿੰਮ ਚਲਾਈ ਜਾਵੇ ਸੋ ਉਸੇ ਹੀ ਜਿਹੜੀ ਮਹਿੰਮ ਦੇ ਅਧੀਨ ਸਾਡੇ ਚੌਂਕੀ ਇੰਚਾਰਜ ਬੱਸ ਸਟੈਂਡ ਐਸਐਸਆਈ ਚਰਨਜੀਤ ਸਿੰਘ ਨੂੰ ਇੱਕ ਸਫਲਤਾ ਹਾਸਲ ਹੋਈ ਹੈ ਜਿਹਦੇ ਵਿੱਚ ਇਹਨਾਂ ਨੇ ਦੋ ਵੱਖ-ਵੱਖ ਮੁਕੱਦਮੇ ਦਰਜ ਕਰਕੇ ਉਹਨਾਂ ਦੇ ਵਿੱਚ ਕੁੱਲ 4 ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਨੇ ਤੇ ਚੋਰੀ ਦੇ 5 ਮੋਟਰਸਾਈਕਲ ਤੇ ਇੱਕ ਸਨੈਚ ਕੀਤਾ ਹੋਇਆ ਮੋਬਾਈਲ ਫੋਨ ਇਹਨਾਂ ਕੋਲੋਂ ਬਰਾਮਦ ਕੀਤਾ ਜਿਹਦੇ ਵਿੱਚ ਜੇ ਮੈਂ ਡਿਟੇਲਸ ਦੱਸਾਂ ਤਾਂ ਸਭ ਤੋਂ ਪਹਿਲਾਂ ਤਾਂ ਮੁਕੱਦਮਾ ਨੰਬਰ 263 ਮਿਤੀ 4 ਜੂਨ 2024 ਜਿਹੜਾ ਮੁਖਵਰੀ ਦੇ ਆਧਾਰ ਤੇ ਧਿੰਨ ਧਾਰਾ 401 ਆਈਪੀਸੀ ਤੇ 379 ਬੀ ਆਈਪੀਸੀ ਦਰ 下 ਕੀਤਾ ਜ ਜਿਹਦੇ ਵਿੱਚ ਮਨਪ੍ਰੀਤ ਸਿੰਘ ਤੇ ਲਖਪ੍ਰੀਤ ਸਿੰਘ ਦੋ ਦੋਸ਼ੀ ਦੋਨੇ ਵਾਸੀ ਠਿਕਰੀਵਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਹਨਾਂ ਕੋਲੋਂ ਇੱਕ ਆਈਫੋਨ ਐਪਲ ਦਾ ਜਿਹੜਾ ਆਈਫੋਨ ਮੋਬਾਈਲ ਉਹ ਇਹਨਾਂ ਨੇ ਸਨੈਦ ਕੀਤਾ ਸੀ ਪ੍ਰੇਮ ਪ੍ਰਦਾਨ ਮਾਰਕੀਟ ਦੇ ਨੇੜੇ ਉਹ ਬਰਾਮਦ ਕੀਤਾ ਤੇ ਇੱਕ ਇਹਨਾਂ ਤੋਂ ਪਲਟੀਨਾ ਮੋਟਰਸਾਈਕਲ ਬਰਾਮਦ ਹੋਇਆ ਜਿਹਦੇ ਸਬੰਧੀ ਇਹਨਾਂ ਕੋਲੇ ਕੋਈ ਕਾਗਜ਼ੀਵਗਾਰਾ ਨਹੀਂ ਹੈਗੇ ਉਹਦੀ ਵੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ ਇਸੇ ਤਰ੍ਹਾਂ ਸੇਮ ਡੇ ਮੁਕਦਮਾ ਨੰਬਰ 264 ਮੇਤੀ 4 ਜੂਨ 2024 ਦਰਜ ਕਰਕੇ ਮੁਖਬਰੀ ਦੇ ਆਧਾਰ ਤੇ ਇਹਦੇ ਵਿੱਚ ਦੋ ਦੋਸ਼ੀ ਤਲਵਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ ਦੋਨੋਂ ਵਾਸੀ ਕਰਮਗੜ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਨੇ ਜਿਨ੍ਹਾਂ ਦੇ ਪਾਸੋਂ ਸਾਨੂੰ ਹੁਣ ਤੱਕ ਜਿਹੜੇ ਚੋਰੀ ਕੀਤੇ ਹੋਏ ਮੋਟਰਸਾਈਕਲ ਪੰਜ ਬਰਾਮਦ ਹੋ ਗਏ ਨੇ ਜੋ ਇਹਨਾਂ ਨੇ ਪੂਰੇ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਸਿਵਲ ਹਸਪਤਾਲ 16 ਏਕੜ 22 ਏਕੜ ਕਚਹਿਰੀਆਂ ਦੇ ਬਾਹਰ ਜਿਹੜੇ ਚੋਰੀ ਕੀਤੇ ਸੀ ਤੇ ਇਹਨਾਂ ਤੋਂ ਫਰਦਰ ਪੁੱਛਗਿੱਛ ਜਾਰੀ ਹੈ ਸਾਨੂੰ ਜੋ ਹੁਣ ਤੱਕ ਪੁੱਛ ਕੇ ਸਾਨੂੰ ਪਤਾ ਲੱਗਿਆ ਪੈਨਾਂ ਦੀ ਗੈਂਗ ਦੇ ਹੋਰ ਵੀ ਮੈਂਬਰ ਨੇ ਤੇ ਇਹਨਾਂ ਨੇ ਕਾਫੀ ਲੰਬੇ ਸਮੇਂ ਤੋਂ ਇਹ ਬਰਨਾਲਾ ਸ਼ਹਿਰ ਦੇ ਵਿੱਚ ਵਹੀਕਲਾਂ ਦੀ ਚੋਰੀ ਨੂੰ ਅੰਜਾਮ ਦੇ ਰਹੇ ਨੇ ਸਾਨੂੰ ਹੋਰ ਵੀ ਵੱਡੀ ਰਿਕਵਰੀ ਹੋਣ ਦੀ ਇਹਦੇ ਵਿੱਚ ਆਸ ਹੈ ਤੇ ਸਾਡੀ ਟੀਮ ਇਹਦੇ ਤੇ ਲੱਗੀ ਹੋਈ ਹੈ ਜਿਹੜੀ ਹੁਣ ਤੱਕ ਦੀ ਸਾਡੀ ਤਫ਼ਤੀਸ਼ ਇਹਦੇ ਵਿੱਚ ਹਲੇ ਤੱਕ ਇਹਨਾਂ ਦੇ ਖਿਲਾਫ ਕੋਈ ਪਰਚਾ ਸਾਹਮਣੇ ਨਹੀਂ ਆਇਆ ਜਿਹੜੇ ਕਰਮਗੱਢ ਦੇ ਦੋਸ਼ੀ ਨੇ ਉਹਨਾਂ ਬਾਰੇ ਅਸੀਂ ਥਾਣਾ ਰੁੱਲੀਆ ਤੋਂ ਪਤਾ ਕਰ ਰਹੇ ਹਾਂ ਉਹਨਾਂ ਦਾ ਰਿਕਾਰਡ ਚੈੱਕ ਕੀਤਾ ਜਾਏਗਾ ਇਹਨਾਂ ਨੂੰ ਵੱਖ-ਵੱਖ ਥਾਵਾਂ ਤੋਂ ਅਸੀਂ ਜਿਹੜਾ ਗ੍ਰਿਫਤਾਰ ਕੀਤਾ ਮੁਖਬਰੀ ਦੇ ਆਧਾਰ 'ਤੇ ਤੇ ਜਿਹੜੇ ਮੋਟਰਸਾਈਕਲ ਨੇ ਉਹ ਇਹਨਾਂ ਨੇ ਵੱਖ-ਵੱਖ ਥਾਂ ਦੇ ਉੱਤੇ ਲੁਕੋ ਕੇ ਰੱਖੇ ਹੋਏ ਸੀ ਕੁਝ ਕਿਸਾਨ ਨੂੰ ਬੰਦਿਆਂ ਦਾ ਪਤਾ ਲੱਗਿਆ ਜਿਨ੍ਹਾਂ ਕੋਲੇ ਪਹਿਲੇ ਪਿਛਲੇ ਲੰਬੇ ਸਮੇਂ ਤੋਂ ਆਪਣਾ ਚੋਰੀ ਦਾ ਸਮਾਨ ਜਿਹੜਾ ਵੇਚ ਰਹੇ ਸੀਗੇ ਉਹਨਾਂ ਨੂੰ ਵੀ ਕਾਬੂ ਕਰਕੇ ਸਭ ਤੋਂ ਸਖਤ ਕਾਰਵਾਈ ਕੀਤੀ ਇਹਨਾਂ ਨੂੰ ਹੁਣ ਅਸੀਂ ਮਾਣਜੋ ਅਦਾਲਤ ਵਿੱਚ ਪੇਸ਼ ਕਰਾਂਗੇ ਤੇ ਇਹਨਾਂ 'ਤੇ ਮਾਣ ਦਾ ਕੀਤਾ ਜਾਏਗਾ ਜੀ